ਤਾਂ ਕਿਸੇ ਵੀ ਧਾਰਮਿਕ ਗ੍ਰੰਥੀ ਬੇਅਦਵੀ ਜਿਹੜੀ ਹੁੰਦੀ ਹੈ ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿਲ ਜਿਹੜਾ ਪਾਸ ਕੀਤਾ ਗਿਆ ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰਵੀਜ਼ਨ ਰੱਖਿਆ ਗਿਆ ਸੁ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ ਹੈ ਇਹ ਸਾਡੀ ਗਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਮੇਰੀ ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਉਹ ਸਾਡੀਆਂ ਗਰੰਟੀਆਂ ਸੀ ਤੇ ਮੈਨੂੰ ਉਮੀਦ ਹੈ ਕਿ ਲੋਕ ਪੱਖੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਦ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹ ਉਹਦੇ ਉਹ ਕੰਸਲਟਿੰਗ ਕਮੇਟੀ ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਆ ਕਿ ਕਾਨੂੰਨ ਨੂੰ ਮਤਲਬ ਕਿ ਨੇ ਹੋਰ ਜ਼ਿਆਦਾ ਵਧੀਆ ਬਣਾ ਸਕੀਏ ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ ਕਿਉਂਕਿ ਅਸੀਂ ਕੋਈ 117 ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਓ ਨਾ ਜਿੰਨਾ ਤੇ 3.5 ਕਰੋੜ ਬੰਦਾ ਦੱਸ ਸਕਦਾ ਇਹ ਦੋਨੋਂ ਸਿਮਰ ਨਸ਼ੇ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ ਤੁਸੀਂ ਕਾ ਵੀਆਈਪੀ ਜਿਹੜੇ ਲਈ ਇਹ ਸੁੰਧਾਵਾਂ ਮੰਗ ਰਹੇ ਆ ਉਹ ਕਿਹੜੀਆਂ ਨੇ ਵੀਆਈਪੀ ਕਿਹੜੀ ਕੀ ਸੁੰਧਾਵਾਂ ਮੰਗ ਰਹੇ ਨੇ ਜਿਹੋ ਦੇ ਅੰਦਰ ਜਿਹੜੀ ਨਸ਼ਾਣ ਵਾਲੀ ਗੱਲ ਹੈ ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ ਭਾਵੇਂ ਜਿੱਡੇ ਮਰਜੀ ਨੇ ਚਾਹੇ ਪੋਲਿਟਿਕਲ ਲੀਡਰ ਨੇ ਚਾਹੇ ਅਫਸਰ ਨੇ ਵਟਾ ਜਦੂ ਹੋ ਫਰੇਗੇ ਕੋਈ ਵੀ ਆਈਪੀ ਫੈਸਿਲਿਟੀ ਨਹੀਂ ਉਹਨਾਂ ਨੂੰ ਆਮ ਕੈਦੀਆਂ ਵਾਂਗੂ ਉਹਨਾਂ ਨਾਲ ਬਿਹਤਰੀ